ਸਤਿ ਸ਼੍ਰੀ ਅਕਾਲ ਦੋਸਤੋ, ਸਾਡੀ ਮੀਡੀਆ ਟੀਮ ਚੌਂਕੀ ਬਿਲਾਸਪੁਰ ਪਹੁੰਚੀ ਹੈ। ਜਿਵੇਂ ਬੀਤੀ ਦਿਨੀ 7 ਸਾਲ ਦੇ ਬੱਚੇ ਦਾ ਮਰਡਰ ਹੋਇਆ ਸੀ, ਸੁਖਮਨ ਨਾਂ ਸੀ, ਲੁਹਾਰਾ ਪਿੰਡ ਤੋਂ ਸੀ। ਸਾਡੇ ਨਾਲ ਆਮ ਪਾਰਟੀ ਦੇ ਦਵਿੰਦਰ ਸਿੰਘ ਜੀ ਖੰਨਾ ਲੁਹਾਰੇ ਤੋਂ ਜੁੜੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕਿਵੇਂ ਮਰਡਰ ਦਾ ਗੁੱਥੀ ਸੁਲਝਾਈ ਤੇ ਤੁਹਾਡੀ ਆਮ ਪਾਰਟੀ ਨੇ ਕਿੱਦਾਂ ਭੱਜ ਨੱਠ ਕਰਕੇ ਅੱਜ ਉਹ ਜੋ ਔਰਤ ਫੜ ਕੇ ਲੈ ਕੇ ਆਂਦੀ, ਕਿੱਥੋਂ ਲੈ ਕੇ ਆਂਦੀ, ਕਿਵੇਂ ਗੱਲਬਾਤ ਚੱਲੀ, ਉਹ ਮੁੰਡੇ ਦਾ ਮਰਡਰ ਕਿਵੇਂ ਹੋਇਆ ਜੀ?
ਪਹਿਲਾਂ ਤਾਂ ਜੀ ਜਿੰਨੇ ਵੀ ਸਰੋਤੇ ਆ, ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਇਸ ਤਰ੍ਹਾਂ ਸੀਗਾ ਜੀ, ਸਾਡੇ ਪਿੰਡ ਤੋਂ ਇੱਕ ਲੜਕੀ ਬਖਤਗੜ੍ਹ ਵਿਆਹੀ ਹੋਈ ਹੈਗੀ ਤੇ ਜੋ ਬੱਚੇ ਦਾ ਕਤਲ ਹੋਇਆ ਗਾ, ਉਹਦੀ ਮਾਂ ਤਕਰੀਬਨ ਇੱਕ ਮਹੀਨੇ ਤੋਂ ਉਹਦੇ ਕੋਲ ਰਹਿ ਰਹੀ ਸੀ।
ਹਾਂਜੀ।
ਤੇ ਹੁਣ ਪਤਾ ਲੱਗਿਆ ਵੀ ਉਹ ਅੱਗੇ ਪੈਸੇ ਲੈ ਕੇ ਵਿਆਹ ਵੂਹ ਕਰਦੇ ਨੇ ਤੇ ਠੱਗੀਆਂ ਠੁੱਗੀਆਂ ਇਹੋ ਜਿਹੀਆਂ ਮਾਰਦੇ ਨੇ। ਇਹਨਾਂ ਨੇ ਕੀ ਕੀਤਾ ਵੀ ਜਿਹੜੀ ਬੱਚੇ ਦੀ ਮਾਂ ਸੀ ਸੁਖਮਨ ਦੀ, ਉਹਨੂੰ ਇਹਨਾਂ ਨੇ ਅੱਗੇ ਮੰਡੇਰ ਕਲਾਂ, ਸਰਪੰਚ ਸਾਹਿਬ ਖੜ੍ਹੇ ਨੇ ਮੰਡੇਰ ਦੇ ਪਿੰਡ ਦੇ, ਇਹਨਾਂ ਦੇ ਪਿੰਡ ਅੱਗੇ 50,000 ਰੁਪਈਏ ਦੇ ਵਿੱਚ, ਅਸੀਂ ਤਾਂ ਵੇਚਿਆ ਹੀ ਕਹਾਂਗੇ, ਹਾਂਜੀ, ਵੀ ਵੇਚਤਾ।
ਹਾਂਜੀ।
ਉਹਨਾਂ ਨੇ ਅੱਗੇ ਉਹਨਾਂ ਨੂੰ 10,000 ਰੁਪਈਏ ਦੇਤਾ, ਬਾਕੀ ਪੇਮੈਂਟ ਅਜੇ ਨਹੀਂ ਕੀਤੀ ਸੀ, ਜੋ ਹੁਣ ਗੱਲ ਨਿਕਲ ਕੇ ਆ ਰਹੀ ਆ।
ਹਾਂਜੀ।
ਤੇ ਉਦੋਂ ਬਾਅਦ ਦੇ ਵਿੱਚ ਇਹ ਜਿਹੜੀ ਸਾਡੇ ਪਿੰਡ ਦੀ ਲੜਕੀ ਵੀਰਪਾਲ ਕੌਰ ਸੀਗੀ, ਇੱਥੇ ਵਿਆਹੀ ਹੋਈ ਬਖਤਗੜ੍ਹ, ਜਿਹੜਾ ਲੜਕਾ ਸੀਗਾ ਉਹ ਵੀ ਉੱਥੇ ਹੀ ਇਹਨਾਂ ਕੋਲ ਹੀ ਸੀਗਾ।
ਹਾਂਜੀ।
ਤੇ ਉੱਥੋਂ ਹੀ ਤਕਰੀਬਨ ਉਹਨਾਂ ਦਾ ਹੁਣ ਕਲੀਅਰ ਹੀ ਹੋ ਗਿਆ ਵੀ ਉਹਨਾਂ ਨੇ ਮਾਰ ਕੇ ਤੇ ਉਹੀ ਰਾਤ ਨੂੰ ਇੱਥੇ ਸੁੱਟ ਕੇ ਗਏ ਆ। ਅੱਗੇ ਹੁਣ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਉਹਨਾਂ ਦੇ ਬਾਈ ਨੇਮ ਪਰਚਾ ਦਰਜ ਕੀਤਾ ਜਾਵੇ। ਅਸੀਂ ਓਨਾ ਚਿਰ ਬੱਚੇ ਦਾ ਸੰਸਕਾਰ ਨਹੀਂ ਕਰਨਾ ਜਿੰਨਾ ਚਿਰ ਪਰਚਾ ਦਰਜ ਨਹੀਂ ਹੁੰਦਾ, ਤੇ ਜੇ ਪਰਚਾ ਦਰਜ ਨਾ ਹੋਊਗਾ, ਅੱਗੇ ਅਸੀਂ ਸੰਘਰਸ਼ ਕਰਾਂਗੇ।
ਹਾਂ, ਜਿਵੇਂ ਤੁਸੀਂ ਗੱਲ ਦੱਸੀ ਪ੍ਰਧਾਨ ਜੀ, ਤੁਸੀਂ ਬਹੁਤ ਛੇਤੀ ਐਫਰਟ ਕਰਕੇ ਇੱਥੋਂ ਤੱਕ ਬੰਦੇ ਮੰਡੇਰ ਕਲਾਂ ਤੱਕ ਤੁਸੀਂ ਟਰੇਸ ਕੀਤੇ ਆ। ਜਿਹੜੇ ਗੁਰਦੁਆਰਾ ਸਾਹਿਬ ਆਨੰਦ ਹੋਏ ਸੀਗੇ, ਇਹ ਪੂਰਾ ਗਰੋਹ ਹੈ?
ਬਿਲਕੁਲ ਜੀ, ਗਰੋਹ ਤਕਰੀਬਨ ਇਹ ਘੱਲ ਕਲਾਂ ਤੋਂ ਬੰਦਿਆਂ ਦੇ ਨਾਂ ਸੁਣ ਰਹੇ, ਭਾਗੀ ਕੇ ਪਿੰਡ ਦੇ ਵੀ ਨੇ, ਹੰਡਿਆਏ ਪਿੰਡ ਦੇ ਬੰਦੇ ਵੀ ਅੱਗੇ ਉਹ ਲੜਕੇ ਪਰਿਵਾਰ ਬਾਰੇ ਦੱਸ ਰਹੇ ਨੇ ਵੀ ਸਾਨੂੰ ਹੰਡਿਆਏ ਪਿੰਡ ਦੇ ਵਿੱਚ ਨੇ ਕੁਝ, ਉਹਨਾਂ ਦੇ ਪਿੰਡ ਦਾ ਵੀ ਇੱਕ ਪਰਿਵਾਰ ਹੈਗਾ ਤੇ ਤਕਰੀਬਨ ਤਾਂ ਪੂਰਾ ਤਕੜਾ ਹੀ ਗਰੋਹ ਆ ਜੀ।
ਸਾਡੇ ਨਾਲ ਮੰਡੇਰ ਕਲਾਂ ਦੇ ਸਰਪੰਚ ਸਾਹਿਬ ਜੁੜੇ, ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਬਹੁਤ ਗਰੋਹ ਸੁਣੇ ਸੀ, ਨਸ਼ਾ ਗਰੋਹ ਸੁਣੇ ਸੀ, ਚੋਰੀ ਗਰੋਹ ਸੁਣੇ ਸੀ, ਪਰ ਮੈਰਿਜ ਗਰੋਹ ਪਹਿਲੀ ਵਾਰ ਸੁਣਿਆ। ਕਿਵੇਂ ਦੇਖਦੇ ਤੁਹਾਡੇ ਪਿੰਡ ਵਿੱਚ ਵੀ ਇਹ ਗੱਲਬਾਤ ਵਾਪਰੀ ਹੈ?
ਬਾਈ ਜੀ, ਸਾਡੇ ਪਿੰਡ ਦੇ ਵੀ ਜਿਹੜੇ ਬੰਦੇ ਸੀ, ਉਹ ਵਿਚਾਰੇ ਭੋਲੇ ਸੀ, ਮੰਨ ਕੇ ਚੱਲੋ ਉਹਨਾਂ ਨੂੰ ਪਤਾ ਨਹੀਂ ਸੀਗਾ। ਉਹਦੇ ਜਿਹੜੇ ਘਰ ਦੇ ਸੀ ਪਹਿਲਾਂ ਚਲੇ ਗਏ ਸੀਗੇ। ਉਹ ਆਪਦੇ ਬੱਚਿਆਂ ਖਾਤਰ ਵੀ ਚਲੋ ਰੋਟੀ ਦੀ ਪ੍ਰੋਬਲਮ ਆਉਂਦੀ ਸੀ, ਉਹਨਾਂ ਨਾਲ ਇਹ ਜਿਹੜੇ ਗਰੋਹ ਵਾਲੇ ਤੇਗੇ, ਉਹਨਾਂ ਨੇ ਪੈਸੇ ਕਰ ਲਏ ਵੀ ਤੁਹਾਡਾ ਵਿਆਹ ਕਰਾ ਦਾਂਗੇ, ਵੀ ਫਿਰ ਤੁਹਾਡਾ ਵੀ ਮੰਨ ਕੇ ਚੱਲੋ ਸਾਨੂੰ ਇੰਨੇ ਪੈਸੇ ਦਿਓ। ਤੇ ਇਹੀ ਗੱਲਬਾਤ ਆ ਜੀ, ਜਦੋਂ ਸਾਡੇ ਕੋਲੇ ਬਾਈ ਆਏ, ਅਸੀਂ ਇਹਨਾਂ ਨੂੰ ਸਾਰੀ ਗੱਲ ਦੱਸਤੀ ਤੇ ਇਹਨਾਂ ਦੇ ਨਾਲ ਚੱਲ ਪਏ ਉਰੇ ਆ ਕੇ।
ਤੁਸੀਂ ਵੀ ਆਮ ਪਾਰਟੀ ਨਾਲ ਸੰਬੰਧਿਤ ਰੱਖਦੇ ਆ। ਬੜੀ ਛੇਤੀ ਐਫਰਟ ਕਰਕੇ ਤੁਸੀਂ ਆਪਸ ਵਿੱਚ ਰਾਬਤਾ ਕਾਇਮ ਕੀਤਾ।
ਹਾਂਜੀ।
ਬਹੁਤ ਵਧੀਆ, ਯਾਨੀ ਕਿ ਸ਼ਲਾਘਾਯੋਗ ਹੀ ਕੰਮ ਕਵਾਂਗੇ ਅਸੀਂ ਤਾਂ, ਜੋ ਐਡੀ ਛੇਤੀ ਤੁਸੀਂ ਇਹ ਗੁੱਥੀ ਨੂੰ ਸੁਲਝਾਇਆ। ਤੇ ਅੱਗੇ ਕੀ ਰਣਨੀਤੀ ਤੁਹਾਡੀ?
ਬਾਈ ਜੀ, ਜਿਵੇਂ ਬਾਈ ਜੀ ਕਹਿੰਦੇ ਨੇ ਵੀ ਮੁੰਡੇ ਦਾ ਉਨਾ ਚਿਰ ਸੰਸਕਾਰ ਨਹੀਂ ਕਰਦੇ ਜਿੰਨਾ ਚਿਰ ਬਾਈ ਨੇਮ ਪਰਚਾ ਨਹੀਂ ਹੁੰਦਾ, ਅਸੀਂ ਵੀ ਇਹਨਾਂ ਦੇ ਨਾਲ ਸਾਥ ਦੇਵਾਂਗੇ। ਜਿੰਨਾ ਚਿਰ ਉਹਨਾਂ ਦੇ ਪਰਚਾ ਨਹੀਂ ਹੁੰਦਾ, ਅਸੀਂ ਬੱਚੇ ਦਾ ਸੰਸਕਾਰ ਨਹੀਂ ਕਰਦੇ।
ਸਾਡੇ ਨਾਲ ਹਾਂਜੀ।
ਬਾਕੀ ਇੱਕ ਹੋਰ ਮੈਂ ਕਹਿਣਾ ਚਾਹੁੰਦਾ ਵੀ ਹੁਣ ਤੱਕ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਬਹੁਤ ਚੰਗਾ ਸਾਥ ਦਿੱਤਾ। ਡਿਪਟੀ ਸਾਹਿਬ ਸਾਡੇ ਪਿੰਡ ਸਵੇਰ ਤੋਂ 6 ਵਜੇ ਦੇ ਸਾਡੇ ਨਾਲ ਨੇ ਅਤੇ ਤਕਰੀਬਨ ਉਹਨਾਂ ਨੇ ਬਹੁਤ ਛੇਤੀ ਇਹ ਸਾਰਾ ਕੁਛ ਜਿੰਨੇ ਪਕੜ ਸੀਗੇ ਸਾਰੇ ਲਿਆਂਦੇ। ਚਲੋ ਉਹ ਫਰਾਰ ਨੇ, ਉਹਨਾਂ 'ਤੇ ਵੀ ਉਹਨਾਂ ਜ਼ੋਰ ਲੱਗਿਆ ਅਤੇ ਅਸੀਂ ਪ੍ਰਸ਼ਾਸਨ ਨੂੰ ਐਂ ਬੇਨਤੀ ਕਰਦੇ ਹਾਂ ਵੀ ਸਾਨੂੰ ਕੋਈ ਸੰਘਰਸ਼ ਕਿਸੇ ਤਰ੍ਹਾਂ ਦਾ ਕੋਈ ਕਰਨ ਦੀ ਲੋੜ ਨਾ ਪਵੇ। ਜਿਵੇਂ ਤੁਸੀਂ ਸਾਥ ਦਿੱਤਾ ਸਾਡਾ, ਅੱਗੇ ਵੀ ਐਂ ਸਾਥ ਦਿਓ ਅਤੇ ਉਹਨਾਂ 'ਤੇ ਪਰਚਾ ਦਰਜ ਕਰੋ। ਧੰਨਵਾਦ।
ਸਾਡੇ ਨਾਲ ਲੜਕੀ ਦੇ ਪਿਤਾ ਮੌਜੂਦ ਆ, ਗੱਲਬਾਤ ਕਰਦੇ ਆ। ਬਾਈ ਜੀ, ਤੁਹਾਨੂੰ ਪਤਾ ਲੱਗਿਆ ਵੀ ਗੱਲਬਾਤ ਕਿਵੇਂ ਹੋਈ ਹੈ? ਤੁਸੀਂ ਲੜਕੀ ਵਿਆਹੀ ਸੀ ਲੁਹਾਰਾ ਪਿੰਡ, ਉੱਥੋਂ ਗਾਂਹ ਦੀ ਗਾਂਹ ਕਿਵੇਂ ਤੁਹਾਨੂੰ ਪਤਾ ਨਹੀਂ ਲੱਗਿਆ ਵੀ ਸਾਡੀ ਲੜਕੀ ਕਿੱਥੇ?
ਨਹੀਂ ਪਤਾ ਲੱਗਿਆ ਜੀ।
ਤੁਹਾਨੂੰ ਕਿਉਂ ਨਹੀਂ ਪਤਾ ਲੱਗਿਆ ਵੀ ਸਾਡੀ ਲੜਕੀ ਦੂਜੇ ਥਾਂ ਤੀਜੇ ਥਾਂ ਵਿਆਹੀ ਗਈ?
ਨਹੀਂ, ਸਾਨੂੰ ਪਤਾ ਹੀ ਨਹੀਂ, ਦੱਸਿਆ ਹੀ ਨਹੀਂ।
ਦੱਸਿਆ ਨਹੀਂ ਤੁਹਾਨੂੰ?
ਨਾ।
ਤੁਸੀਂ ਕੋਸ਼ਿਸ਼ ਨਹੀਂ ਕੀਤੀ ਵੀ ਸਾਡੀ ਲੜਕੀ ਕਿੱਥੇ ਆ, ਕੀ ਗੱਲਬਾਤ ਆ, ਮੁੰਡਾ ਸਾਡਾ
ਸਾਨੂੰ ਤਾਂ ਜਿੱਦੇ ਜੀ ਸਰ ਮੇਰੇ ਦੋਹਤੇ ਦਾ ਫੋਨ ਗਿਆ ਸੀ ਤਾਂ ਉੱਦੇ ਆਏ ਆ।
ਮਰੇ ਦਾ ਫੋਨ ਗਿਆ ਮਰਡਰ ਹੋਏ ਤੋਂ ਪਤਾ ਲੱਗਿਆ ਇਹਨਾਂ ਨੂੰ।
ਅੱਛਾ ਜੀ।
ਹਾਂਜੀ।
ਮਤਲਬ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਵਕਤ?
ਮੈਂ ਤਾਂ ਇਹ ਕਹਿੰਦਾ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜੇ ਦੋਸ਼ੀ ਉਹਨਾਂ 'ਤੇ ਪਰਚਾ ਹੋਣਾ ਚਾਹੀਦਾ। ਨਾ ਜੇ ਮੇਰੀ ਧੀ ਦਾ ਕਸੂਰ ਹੈ, ਧੀ ਨੂੰ ਵੀ ਮੇਰੀ ਨੂੰ ਕੁਛ ਵੀ ਕਰ ਸਕਦੇ ਆ ਉਹ।
ਅੱਛਾ।
ਹਾਂ, ਹੋਣਾ ਚਾਹੀਦਾ।
ਬਾਈ ਜੀ, ਤੁਸੀਂ ਸੁਣਿਆ, ਤੁਸੀਂ ਸਾਰੇ ਕੰਮ 'ਚ ਇਨਵੋਲਵ ਸੀਗੇ, ਕਿਵੇਂ ਤੁਹਾਨੂੰ ਪਤਾ ਲੱਗਿਆ, ਕਿਵੇਂ ਇਹ ਬੰਦੇ ਲੈ ਕੇ ਆਂਦੇ, ਟਰੇਸ ਕੀਤਾ ਕਿੱਥੇ?
ਇਹ ਸਾਡਾ ਸਾਥ ਦਿੱਤਾ ਜੀ ਇਹਨਾਂ ਨੇ, ਦਵਿੰਦਰ ਸਿੰਘ ਨੇ ਜੀ, ਪ੍ਰਸ਼ਾਸਨ ਨੇ ਦਿੱਤਾ, ਸਾਰਿਆਂ ਨੇ ਸਾਥ ਦਿੱਤਾ, ਫੇਰ ਫੜੇ ਗਏ ਜੀ।
ਅਜੇ ਕਿੰਨੇ ਬੰਦੇ ਗ੍ਰਿਫਤ ਤੋਂ ਬਾਹਰ ਨੇ?
ਬਹੁਤ ਬੰਦੇ ਬਾਹਰ ਆਏ ਜੀ ਤਾਂ।
ਅਜੇ ਜੀ ਮੇਨ ਜੀ ਦੋਸ਼ੀ ਆ ਵੀਰਪਾਲ ਕੌਰ, ਉਹ ਵੀ ਪੁਲਿਸ ਤੇ ਉਹਦਾ ਪਤੀ ਨਿੱਕਾ ਸਿੰਘ, ਦੋਨੇ ਮੇਨ ਦੋਸ਼ੀ ਆ। ਅਜੇ ਦੋਨੇ ਨਹੀਂ ਫੜੇ ਗਏ, ਦੋਹੇ ਯਾਨੀ ਕਿ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ। ਅਤੇ ਇੱਥੋਂ ਹੀ ਸਾਰਾ ਕੁਛ ਕਲੀਅਰ ਹੋਣਾ ਗਾ ਵੀ ਕਿਵੇਂ ਉਹਦੀ ਮੌਤ ਹੋਈ ਆ, ਕਿਵੇਂ ਉਹ ਸੱਟ ਕੇ ਗਏ ਨੇ ਲਹਾਰੇ ਪਿੰਡ, ਕਿਉਂਕਿ ਬਖਤਗੜ੍ਹ ਤੋਂ ਦੇਖੀਏ ਵੀ ਰਸਤੇ 'ਚ ਨਹਿਰ ਵੀ ਪੈਂਦੀ ਹੈਗੀ, ਕਿੰਨਾ ਲੰਮਾ ਫਾਸਲਾ ਗਾ ਅਤੇ ਉਹ ਕਿਵੇਂ ਲੈ ਕੇ ਆਏ, ਉਹ ਸਾਰਾ ਜਿੰਨਾ ਕਿ ਫੜੇ ਨਹੀਂ ਜਾਂਦੇ ਉਹਨਾਂ ਚਿਰ ਤਾਂ ਪਤਾ ਲੱਗਣਾ ਨਹੀਂ ਜੀ। ਉਹ ਤਾਂ ਸਾਰਾ ਕੁਛ ਉਹਨਾਂ ਦੇ ਫੜੇ ਜਾਣ ਤੋਂ ਬਾਅਦ ਹੀ ਪਤਾ ਲੱਗੂਗਾ। ਅਤੇ ਇਹੀ ਅਸੀਂ ਚਾਹੁੰਦੇ ਹਾਂ ਵੀ ਛੇਤੀ ਛੇਤੀ ਉਹਨਾਂ ਨੂੰ ਫੜਿਆ ਜਾਵੇ, ਉਹਨਾਂ 'ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ।
ਬਾਈ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਇਸ
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਵੀ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਾ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜਿੰਨਾ ਚਿਰ ਬੱਚੇ ਦਾ ਉਹਨਾਂ 'ਤੇ ਪਰਚਾ ਦਰਜ ਨਹੀਂ ਹੁੰਦਾ, ਉਹਨਾਂ ਟਾਈਮ ਅਸੀਂ ਸੰਸਕਾਰ ਵੀ ਨਹੀਂ ਕਰਨਾ।
ਸਰਪੰਚ ਸਾਹਿਬ, ਇਸ ਬੱਚੇ ਦੀ ਉਮਰ ਕਿੰਨੀ ਸੀ?
ਇਸ ਬੱਚੇ ਦੀ ਉਮਰ ਤਕਰੀਬਨ 7 ਕੁ ਸਾਲ ਦੀ
7 ਤੋਂ 8 ਸਾਲ, ਬਸ 7 ਤੋਂ 8 ਸਾਲ ਦੇ ਵਿੱਚ।
ਇਹਨਾਂ ਦਾ ਕਤਲ ਜਿਵੇਂ ਅਸੀਂ ਸੁਣਿਆ ਵੀ ਪਿੰਡ ਇੱਧਰ ਬਰਨਾਲੇ ਏਰੀਏ ਦੇ ਵਿੱਚ ਹੋਇਆ, ਪਿੰਡ ਬਖਤਗੜ੍ਹ।
ਹਾਂਜੀ ਹਾਂਜੀ।
ਤੇ ਤੁਹਾਡਾ ਪਿੰਡ ਲਹਾਰਾ ਹੈ ਜੀ।
ਹਾਂਜੀ।
ਇਹ ਜਿਹੜੀ ਵੀਰਪਾਲ ਕੌਰ ਹੈ, ਇਹ ਪਿੰਡ ਲਹਾਰੇ ਪਹਿਲਾਂ ਵਿਆਹੀ ਹੋਈ ਸੀ।
ਹਾਂਜੀ।
ਇਹ ਜਿਹੜਾ ਲੜਕਾ ਸੀਗਾ, ਇਹਦਾ ਪਿੰਡ ਇਹ ਲੁਹਾਰਾ ਹੀ ਸੀਗਾ।
ਹਾਂਜੀ।
ਤੇ ਇਹਦੀ ਜਿਹੜੀ ਡੈੱਡ ਬੋਡੀ ਮਿਲੀ ਆ ਆਪਾਂ ਨੂੰ, ਪਿੰਡ ਲਹਾਰੇ ਤੋਂ ਮਿਲੀ।
ਹਾਂਜੀ ਹਾਂਜੀ।
ਤੇ ਤੁਸੀਂ ਕੀ ਕਾਰਨ ਸਮਝਦੇ ਆ ਵੀ ਉੱਥੇ ਕਤਲ ਕਰਕੇ ਇਹਨਾਂ ਨੇ ਪਿੰਡ ਲਹਾਰੇ ਕਿਉਂ ਪਹੁੰਚਾਈ?
ਅਸੀਂ ਸਾਡੀ ਨਿਗਾਹ ਦੇ ਵਿੱਚ ਤਾਂ ਇਹੀ ਹੈ ਵੀ ਜਿੰਨਾ ਚਿਰ ਉਹ ਫੜੇ ਨਹੀਂ ਜਾਂਦੇ, ਉਹਨਾਂ ਟਾਈਮ ਕੋਈ ਕਾਰਨਾਂ ਦਾ ਪਤਾ ਨਹੀਂ ਲੱਗਦਾ।
ਸਾਰੀ ਗੁੱਥੀ ਉੱਥੇ
ਹਾਂਜੀ, ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀਗਾ। ਬੱਚੇ ਇਹਨਾਂ ਨੇ ਕੁੜੀ ਨੂੰ ਅੱਗੇ ਤੋਰਤਾ, ਉਹਨੂੰ ਵੀਰਪਾਲ ਕੌਰ ਨੂੰ ਬਖਤਗੜ੍ਹ ਵਾਲਿਆਂ ਨੇ, ਤੇ ਪੈਸੇ ਬਾਕੀ, ਹਾਂ, ਸਿਕਿਉਰਿਟੀ ਦੇ ਤੌਰ ਤੇ ਇਹਨਾਂ ਨੇ ਬੱਚਾ ਆਪਣੇ ਕੋਲ ਰੱਖ ਲਿਆ।
ਸਿਕਿਉਰਿਟੀ ਤੌਰ ਤੇ ਬਾਅਦ ਦੇ ਵਿੱਚ ਬੱਚਾ ਦੇਵਾਂਗੇ ਵੀ ਜਦੋਂ ਪੇਮੈਂਟ ਕਰੋਗੇ ਤੁਸੀਂ 40,000 ਜਾਂ ਬਕਾਇਆ।
ਪੈਸੇ ਇਹਨਾਂ ਨੇ ਦੇਣੇ ਸੀ ਮੁੰਡੇ ਵਾਲਿਆਂ ਨੇ ਪੈਸੇ ਅਜੇ ਦੇਣੇ ਸੀ, ਬਾਕੀ ਰਹਿੰਦੇ ਸੀਗੇ, ਮੁੰਡਾ ਇਹਨਾਂ ਕੋਲੇ ਸੀਗਾ।
ਇਹ ਵੀ ਬਾਕੀ ਇਹਨਾਂ ਨੇ ਜੋ ਆਨੰਦ ਕਾਰਜ ਜੋ ਵੀ ਕਰਵਾਇਆ ਗਾ ਮੈਰਿਜ, ਉਹ ਸੋਮਵਾਰ ਨੂੰ ਕਰਵਾਇਆ, ਕੋਈ ਬਾਹਲਾ ਲੰਮਾ ਸਮਾਂ ਨਹੀਂ ਹੋਇਆਗਾ। ਹਾਂ, ਇਸੇ ਸੋਮਵਾਰ ਦੀ ਗੱਲ ਹੀ ਹੈ ਜੀ।
ਅੱਛਾ ਜੀ।
ਹਾਂ।
ਜਿਵੇਂ ਚਲੋ ਆਪਾਂ ਗੱਲਾਂ ਬਾਤਾਂ ਕੀਤੀਆਂ, ਤੁਹਾਨੂੰ ਦੱਸ ਦਈਏ ਵੀ ਜੋ ਇਹਨਾਂ ਦੇ ਪਹਿਲਾਂ ਹਸਬੈਂਡ ਸੀ ਜਾਂ ਪਹਿਲਾਂ ਘਰ ਵਾਲੇ ਸੀ, ਉਹ ਕੀ ਪ੍ਰੋਬਲਮ?
ਉਹ ਸਵਰਗਵਾਸ ਹੋ ਗਏ ਸੀ।
ਸਵਰਗਵਾਸ ਹੋ ਗਏ। ਅੱਛਾ ਜੀ। ਦੋਸਤੋ, ਤੁਸੀਂ ਦੇਖਿਆ ਸਾਡੇ ਨਾਲ ਆਮ ਪਾਰਟੀ ਦੇ ਆਗੂ ਜੁੜੇ ਸੀਗੇ, ਉਹਨਾਂ ਨੇ ਗੱਲਬਾਤ ਕੀਤੀ ਹੈ, ਦੱਸਿਆ ਕਿ ਜੋ ਅਸਲ ਗੁੱਥੀ ਜੋ ਬੀਤੇ ਦਿਨੀ ਪਿੰਡ ਲੁਹਾਰ ਦੇ ਵਿੱਚ ਸੁਖਮਨ ਨਾਮ ਦੇ ਬੱਚੇ ਦਾ ਮਰਡਰ ਹੋਇਆ ਸੀ, ਉਹਦੇ ਵਿੱਚ ਪੁਲਿਸ ਨੇ ਕੱਲ ਪਰਚਾ ਦਰਜ ਕੀਤਾ ਤੇ ਕਿਹੜੇ ਕਿਹੜੇ ਬੰਦੇ ਨਾਲ ਪਾਏ ਗਏ ਸਰ?
ਇਹ ਸੁਖਮਨ ਨਾਂ ਦੇ ਬੱਚੇ ਨੂੰ ਲੁਹਾਰੇ ਪਿੰਡ ਦੀ ਇੱਕ ਵੀਰਪਾਲ ਕੌਰ ਆ, ਜਿਹੜੀ ਬਖਤਗੜ੍ਹ ਪਿੰਡ ਵਿਆਹੀ ਆ ਬਰਨਾਲੇ ਜ਼ਿਲ੍ਹੇ 'ਚ, ਉਹ ਤੇ ਉਹਦੇ ਘਰ ਵਾਲਾ ਇਹਨੂੰ ਮਾਰ ਕੇ ਇੱਥੇ ਰਾਤ ਨੂੰ ਸੁੱਟ ਗਏ। ਇਹਦਾ ਫਿਰ ਅਸੀਂ ਪੋਸਟਮਾਰਟਮ ਵਗੈਰਾ ਕਰਾਇਆ ਤੇ ਇਹਦੀ ਮਾਂ ਨੂੰ ਟਰੇਸ ਕਰਕੇ ਤੇ ਫਿਰ ਉਹਨੇ ਸਾਨੂੰ ਉਹਦਾ ਬਿਆਨ ਲਿਖਾਇਆ, ਫਿਰ ਅਸੀਂ ਉਹਦੀ ਕਾਰਵਾਈ ਕਰਤੀ। ਪੋਸਟਮਾਰਟਮ ਇਹਦਾ ਕਰਵਾ ਲਿਆ ਤੇ ਉਹਦੀ ਰਿਪੋਰਟ ਆਜੂ ਅੱਜ, ਫਿਰ ਅਸੀਂ ਕਾਰਵਾਈ ਨਾਲ ਚ ਲਿਆਵਾਂਗੇ।
ਕੁਝ ਬੰਦੇ ਇਹਦੇ ਵਿੱਚ ਗ੍ਰਿਫਤਾਰ ਵੀ ਕੀਤੇ ਗਏ ਸਰ?
ਨਹੀਂ, ਇਹਦੇ ਵਿੱਚ ਮੁਕੱਦਮਾ ਦਰਜ ਕਰ ਲਿਆ ਗਿਆ, ਬਾਕੀ ਉਹਨਾਂ ਦੀ ਗ੍ਰਿਫਤਾਰੀ ਲਈ ਰੇਡ ਜਾਰੀ ਹੈ।
ਓਕੇ।
ਜਿੰਨਾ ਜਲਦੀ ਹੋ ਸਕੇ।
ਠੀਕ ਹੈ।
ਠੀਕ ਹੈ ਜੀ।
ਹਾਂ, ਸਰਕਾਰ ਅਸੀਂ ਉਦੋਂ ਕਰਾਂਗੇ ਜਦੋਂ
ਚਲੋ ਇਹ ਤੁਸੀਂ ਦੇਖੋ,
ਇਹ ਆਪਾਂ ਰਾਇ ਕਰ ਲੈਂਦੇ ਹਾਂ,
ਕੋਈ ਆਪਾਂ ਰਾਇ ਕਰ ਲੈਂਦੇ। ਬਾਕੀ ਸਾਡੇ ਸਰਪੰਚ ਸਾਹਿਬ ਖੜੇ ਆ, ਸਾਡੇ ਬਾਬਾ ਜੀ ਖੜੇ ਆ, ਉਹ ਦੱਸਣਗੇ।
ਉਹ ਕੋਈ ਨਹੀਂ ਯਾਰ, ਤੂੰ
ਆਪਾਂ ਬਾਅਦ ਚ ਬਹਿ ਕੇ ਕਰਦੇ ਹਾਂ ਗੱਲਬਾਤ।
ਹੋਰ ਦੱਸੋ ਕਿਸੇ ਦਾ ਕੋਈ ਸਵਾਲ ਆ?
ਇਹੀ ਸਵਾਲ ਆ ਜੀ ਬਸ, ਬੰਨ ਕੇ ਬੇਨਤੀ ਹੈ, ਸਾਡਾ ਉਹਦਾ ਪਿਓ ਮਰ ਗਿਆ
ਕੋਈ ਨਹੀਂ, ਫਿਰ ਮੈਂ ਅੱਜ ਤਾਂ ਜਿਹੜੀ ਕਸਰ ਛੱਡੀ ਨਹੀਂ ਕੋਈ ਲਿਖਣ 'ਚ।
ਹਾਂ, ਸਹੀ ਹੈ।
ਠੀਕ ਹੈ ਜੀ। ਸਰਕਾਰ ਇੱਕ ਮਿੰਟ,
ਮੈਂ ਤਾਂ ਲਿਖਣ ਪੜ੍ਹਨ 'ਚ ਕੋਈ ਕਸਰ ਛੱਡੀ ਨਹੀਂ।
ਹਾਂ, ਸਰਕਾਰ ਅਸੀਂ ਉਹਨਾਂ ਚਿਰ ਠਹਿਰ ਕੇ ਕਰਾਂਗੇ, ਹਲੇ ਨਹੀਂ।
ਇਹ ਤੁਸੀਂ ਆਪਦੀ ਰਾਏ ਕਰੋ, ਜਿਹੜਾ ਮੇਰਾ ਕੰਮ ਆ ਉਹ ਮੈਨੂੰ ਮੈਂ ਕਰੀ ਜਾ ਰਿਹਾ।
ਠੀਕ ਹੈ। ਬੰਦਾ।